ਪੁੱਤ ਮੈਨੂੰ ਕੁਛ ਨਹੀਂ ਦੀਂਹਦਾ, ਪੁੱਤ ਮੈਨੂੰ ਕੁਛ ਨਹੀਂ ਦੀਂਹਦਾ, ਮੇਰੀ ਅੱਖਾਂ ਦੀ ਰੋਸ਼ਨੀ ਵੀ ਤੂੰ ਆ। ਹਾਏ ਓ ਰੱਬਾ।
ਆਹ ਜਿਹੜੀਆਂ ਚੀਜ਼ ਇਹ ਬੜੀਆਂ ਸ਼ੌਕਿੰਗ ਆ। ਐਂਡ ਇਹ ਇੱਕ ਬੰਦੇ ਦਾ ਕੰਮ ਨਹੀਂ, ਇਹ ਪੱਚੀ ਤੀਹ ਬੰਦੇ ਆਏ ਹੋਣੇ ਆ। ਪੰਜਾਹ ਸੱਠ ਲੱਖ ਰੁਪਈਆ ਬਣ ਜਾਣਾ। ਹਰ ਇੱਕ ਦੀ ਜੇਬ, ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, ਜਸਵੀਰ ਜੱਸੀ ਭਾਈ ਦਾ ਵੀ ਲੈ ਗਏ। ਮੈਂ ਸ਼ੌਕਿੰਗ ਆ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਉਹਨਾਂ ਨੂੰ। ਗੱਲ ਸਾਡੇ ਫੋਨਾਂ ਦੀ ਨਹੀਂ, ਗੱਲ ਥਿੰਕਿੰਗ ਦੀ ਆ ਵੀ ਇੱਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ। ਸੋਚ ਕੇ ਆਉਂਦੇ ਆ ਮਰਗ 'ਤੇ ਵੀ ਅਸੀਂ ਚੋਰੀ ਕਰਨੀ ਆ। ਮੇਲੇ ਚੀਜ਼ਾਂ ਉਹਨਾਂ 'ਤੇ ਤਾਂ ਠੀਕ ਆ, ਪਰ ਆਹ ਜਿਹੜੀਆਂ ਚੀਜ਼ਾਂ ਇਹ ਬੜੀਆਂ ਸ਼ੌਕਿੰਗ ਆ। ਐਂਡ ਇਹ ਇੱਕ ਬੰਦੇ ਦਾ ਕੰਮ ਨਹੀਂ, ਇਹ ਪੱਚੀ ਤੀਹ ਬੰਦੇ ਆਏ ਹੋਣੇ ਆ।
ਵਾਹ ਓ ਦੱਲਿਓ, ਵਾਹ ਓਏ ਹੋਏ ਓਏ ਹੋਏ ਪੰਜਾਬੀਓ, ਕੀ ਕੰਮ ਕਰਤਾ। ਇੱਕ ਮਰਗ ਉੱਤੇ ਯਾਰ ਤੁਸੀਂ ਇਹ ਕੰਮ ਕਰ ਕਰ ਦਿੱਤਾ। ਜਵੰਦੇ ਰਾਜਵੀਰ ਜਵੰਦੇ ਵੀਰ ਦੇ ਸੰਸਕਾਰ ਤੇ ਮਰਗ ਤੇ ਫੋਨ ਚੋਰੀ ਕੀਤੇ ਤੇ ਜੇਬ ਕੱਟਣ ਵਾਲੀ ਤਾਂ ਹੱਦ ਹੀ ਹੋ ਗਈ ਆ। ਗਗਨ ਕੋਕਰੀ ਬਾਈ ਨੇ ਤਾਂ ਦੱਸਿਆ ਹੀ ਆ, ਹਲੇ ਜਸਵੀਰ ਜੱਸੀ, ਪਿੰਕੀ ਧਾਲੀਵਾਲ ਸਮੇਤ ਕਈ ਨਾਮਵਰ ਹਸਤੀਆਂ ਦੀਆਂ ਜੇਬਾਂ ਕੱਟੀਆਂ ਗਈਆਂ, ਉਹ ਤਾਂ ਚੁੱਪ ਕਰਕੇ ਬੈਠੇ ਆ, ਉਹ ਤਾਂ ਹਲੇ ਸਾਹਮਣੇ ਹੀ ਨਹੀਂ ਆਏ। ਗਗਨ ਕੋਕਰੀ ਨੇ ਫੇਰ ਵੀ ਦੱਸ ਦਿੱਤਾ ਕਿ ਇੱਦਾਂ ਦੇ ਹਾਲ ਆ ਸਾਡੇ ਪੰਜਾਬੀਆਂ ਦੇ। ਇਹ ਕਿੱਦਾਂ ਦਾ ਮਸਲਾ ਯਾਰ, ਤੁਸੀਂ ਕੀ ਕਰੀ ਜਾਂਦੇ ਹੋ, ਹੱਦ ਹੀ ਕਰਤੀ। ਦੇਖ ਤਾਂ ਲਓ, ਉਧਰ ਮਾਂ ਕਹਿ ਰਹੀ ਹੈ ਬਿਲਕਦੀ ਹੋਈ ਕਿ ਮੇਰੀਆਂ ਅੱਖਾਂ ਵੀ ਤੁਸੀਂ ਸੀ, ਮੇਰੀਆਂ ਅੱਖਾਂ ਬੰਦ ਹੋਈਆਂ, ਮੈਨੂੰ ਕੁਛ ਦਿਸ ਨਹੀਂ ਰਿਹਾ, ਤੇ ਤੁਸੀਂ ਇਸ ਤਰ੍ਹਾਂ ਦੇ ਨਾਲ ਫਾਇਦਾ ਚੱਕਿਆ ਹੀ ਯਾਰ, ਹੱਦ ਕਰਤੀ। ਇੱਦਾਂ ਦੀ ਕਮਾਈ ਦਾ ਕਿੱਥੇ ਹਿਸਾਬ ਦਵੋਗੇ? ਅੱਜ ਚਲੋ ਮੰਨ ਲੈਂਦੇ ਆ ਤੁਸੀਂ ਗਗਨ ਕੋਕਰੀ ਬਾਈ ਦੀ ਵੀਡੀਓ ਵਿੱਚ ਕਹਿੰਦਾ, ਅੱਜ ਤੁਸੀਂ ਮੰਨ ਲਓ ਪੈਸੇ ਚਾਰ ਕਮਾ ਲੂੰਗਾ ਇੱਦਾਂ ਦੀ ਚੋਰੀ ਕਰਕੇ ਮਰਗ ਉੱਤੇ ਕਿਸੇ ਦੇ, ਪਰੰਤੂ ਇਹ ਜ਼ਿਆਦਾ ਦੇਰ ਟਿਕਦੀ ਨਹੀਂ ਹੁੰਦੀ। ਲੱਗ ਜਾਣਾ ਪਤਾ ਆਉਣ ਵਾਲੇ ਟਾਈਮ ਵਿੱਚ ਤੁਹਾਨੂੰ ਸਾਰਿਆਂ ਨੂੰ। ਯਾਰ ਇਹ ਤਾਂ ਹੱਦ ਹੀ ਹੋ ਗਈ ਭੈਣ। ਇਹ ਉਧਰੋਂ ਯਾਰ ਉਹਨਾਂ ਦਾ ਸੰਸਕਾਰ ਇੰਨਾ ਵੱਡਾ ਪਹਾੜ ਵਰਗਾ ਦੁੱਖ ਆਇਆ ਘਰੇ ਤੇ ਉੱਤੋਂ ਦੀ ਇੱਦਾਂ ਦੀਆਂ ਹਰਕਤਾਂ ਕਰ ਰਹੇ ਆ। ਬਾਕੀ ਗਗਨ ਕੋਕਰੀ ਬਾਈ ਨੇ ਕਿਹਾ ਇਹ ਇੱਕ ਜਣੇ ਦਾ ਕੰਮ ਨਹੀਂ ਆ, ਇਹ ਗਰੋਹ ਘੁੰਮਦਾ ਆ। ਹੂੰ। ਇਹ ਮ- ਇਹ ਕੋਈ ਅਖਲਾਕੀ ਮਸਲਾ ਨਹੀਂ ਆ, ਇਹ ਮਾਫੀਆ ਮਾਫੀਆ ਕੰਮ ਕਰਦਾ ਆ ਜੋ ਰੈਲੀਆਂ ਦੇ ਵਿੱਚ ਵੱਡੇ ਸਮਾਗਮਾਂ ਤੇ ਇਸ ਤਰ੍ਹਾਂ ਦੇ ਕੰਮ ਕਰਦਾ ਆ। ਇਹ ਵੀ ਖਦਸ਼ਾ ਹੋ ਸਕਦਾ ਹੈ ਕਿ ਪੁਲਿਸ ਵੀ ਇਸ ਵਿੱਚ ਰਲੀ ਹੋਵੇ। ਸੋਚੋ ਮੁੱਖ ਮੰਤਰੀ ਵੀ ਉੱਥੇ ਸੀਗਾ ਆਪਣਾ ਭਗਵੰਤ ਮਾਨ ਦਾ, ਚਾਰ ਜ਼ਿਲ੍ਹਿਆਂ ਦੀ ਪੁਲਿਸ ਵੀ ਉੱਥੇ ਸੀਗੀ, ਜਿੰਨੇ ਵੀ ਆਈ ਪੀ ਲੋਕ ਆ ਉਹਨਾਂ ਸਾਰਿਆਂ ਦਾ ਹੜ੍ਹ ਆਇਆ ਹੋਇਆ ਸੀ, ਫਿਰ ਵੀ ਡੇਢ ਸੌ ਤੋਂ ਵੱਧ ਫੋਨ ਚੋਰੀ ਹੋ ਗਏ ਤੇ ਲੱਖਾਂ ਰੁਪਏ ਵੀ। ਗਗਨ ਕੋਕਰੀ ਬਾਈ ਨੇ ਕਿਹਾ ਘੱਟੋ ਘੱਟ ਪੰਜਾਹ ਸੱਠ ਲੱਖ ਰੁਪਇਆ ਬਣ ਗਿਆ ਹੋਣਾ ਉਹਨਾਂ ਦਾ। ਤੇ ਪੁਲਿਸ ਨੂੰ ਵੀ ਪੁਲਿਸ ਨੂੰ ਵੀ ਸ਼ਰਮ ਹੋਣੀ ਚਾਹੀਦੀ ਆ ਤੇ ਸਿਸਟਮ ਨੂੰ ਵੀ ਸ਼ਰਮ ਹੋਣੀ ਚਾਹੀਦੀ ਆ। ਇੰਨੇ ਵੱਡੇ ਵੀ ਆਈ ਪੀ ਲੋਕ ਉੱਥੇ ਆਏ ਦੇ ਸਾਰੇ ਫੇਲ ਹੋ ਗਏ। ਫੇਲੀਅਰ ਆ, ਇਹ ਬਹੁਤ ਤਕੜਾ ਫੇਲੀਅਰ ਆ।
ਉਧਰੋਂ ਮੇਰੇ ਕੋਲ ਤਾਂ ਉੱਦਾਂ ਹੀ ਸੁੱਧ ਬੁੱਧ ਭੁੱਲੀ ਹੁੰਦੀ ਸਾਰਿਆਂ ਦੀ, ਤੇ ਇੱਧਰ ਪੰਜਾਬ ਪੁਲਿਸ ਆਪਣੀ ਵੇਖ ਲਓ ਸੁੱਤੀ ਪਈ ਰਹਿ ਗਈ। ਭਗਵੰਤ ਮਾਨ ਵਰਗੇ ਵੱਡੇ ਵੱਡੇ ਲੀਡਰ ਆ ਗਏ ਉੱਥੇ ਤੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ, ਅਗਲੇ ਗਾਂਹ ਹੋਏ, ਪਤਾ ਨਹੀਂ ਕਿਹੜਾ ਮਾਫੀਆ ਆ ਗਿਆ ਸੀ ਉੱਥੇ। ਹੱਦ ਹੀ ਕਰਤੀ ਯਾਰ, ਬਹੁਤ ਜ਼ਿਆਦਾ ਇਹ ਕੰਮ ਖਰਾਬ ਕਰ ਰਿਹਾ ਇਹ। ਖੋਲੋ ਭਗਵੰਤ ਮਾਨ ਸਰਕਾਰ ਤੱਕ ਵੀਡੀਓ ਪਹੁੰਚਾਓ ਸ਼ੇਅਰ ਕਰਕੇ ਜ਼ਿਆਦਾ ਤੋਂ ਜ਼ਿਆਦਾ, ਜਿਹੜਾ ਮੁਆਵਜ਼ਾ ਮਿਲਿਆ ਸਾਰਿਆਂ ਨੂੰ ਉੱਥੇ। ਯਾਰ ਇੱਕ ਤਾਂ ਉੱਥੇ ਅਫਸੋਸ ਵਿੱਚ ਸ਼ਾਮਲ ਹੋਣ ਗਏ ਤੇ ਉੱਥੇ ਇੱਦਾਂ ਦੀਆਂ ਘਟਨਾਵਾਂ ਵਾਪਰ ਜਾਣ, ਕੀ ਕੀ ਆ ਇਹਨੂੰ ਕਹੀਏ ਫਿਰ ਅਸੀਂ? ਟੋਟਲੀ ਸਰਕਾਰਾਂ ਦਾ ਫੇਲੀਅਰ ਆ ਇਹ। ਚਲੋ ਬਾਈ, ਇਹ ਤਾਂ ਹੋ ਗਈ ਗੱਲ ਹੈ ਚੋਰੀਆਂ ਦੀ। ਹੁਣ ਆਹ ਵੇਖੋ, ਇੱਕ ਸ਼ੰਕਾ ਜ਼ਾਹਰ ਹੋ ਰਿਹਾ ਹੈ ਡਾਕਟਰਾਂ ਦੇ ਉੱਤੇ ਸਵਾਲ ਪੈਦਾ ਕਰਦਾ ਹੈ। ਫੋਟੋ ਵੇਖੋ ਰਾਜਵੀਰ ਜਵੰਦੇ ਬਾਈ ਦੀ ਨਾ ਸੰਸਕਾਰ ਵੇਲੇ ਦੀ ਆ, ਤੇ ਉਦੋਂ ਦੇਖੋ ਪਹਿਲੇ ਨਾ ਗੱਲ ਸੋਚਣ ਵਾਲੀ ਆ। ਦੇਖੋ ਫੋਟੋ ਵਿੱਚ ਨੋਰਮਲ ਬੰਦੇ ਦੀ ਦਾੜ੍ਹੀ ਜਿਹੜੀ ਆ ਚਾਰ ਪੰਜ ਦਿਨਾਂ ਵਿੱਚ ਕੱਟਣ ਵਾਲੀ ਹੋ ਜਾਂਦੀ ਆ, ਪਰ ਆਹ ਦੇਖੋ ਰਾਜਵੀਰ ਜਵੰਦੇ ਦੀ ਬਾਈ ਬਾਈ ਦੀ ਦਾੜ੍ਹੀ ਦੇ ਵਾਲ ਇੰਨੇ ਦਿਨਾਂ ਵਿੱਚ ਵੀ ਵਧੇ ਕਿਉਂ ਨਹੀਂ, ਇਹ ਸਵਾਲ ਪੈਦਾ ਹੁੰਦਾ ਆ। ਜਦੋਂ ਐਕਸੀਡੈਂਟ ਹੋਇਆ ਉਦੋਂ ਵੀ ਵਾਲ ਇੰਨੇ ਹੀ ਸੀ ਤੇ ਦਸ ਦਿਨ ਘੱਟੋ ਘੱਟ ਲਗਭਗ ਦਸ ਬਾਰਾਂ ਕੁ ਦਿਨ ਉੱਥੇ ਰਿਹਾ ਹੋਸਪਿਟਲ ਵਿੱਚ ਦਾਖਲ, ਤੇ ਫੇਰ ਵੀ ਵਾਲ ਵਧੇ ਨਹੀਂ ਦਾੜ੍ਹੀ ਦੇ। ਇਹਦਾ ਮਤਲਬ ਕੀ ਆ? ਮੌਤ ਜਿਹੜੀ ਲਗਭਗ ਉਦੋਂ ਹੀ ਹੋ ਗਈ ਸੀ ਜਦੋਂ ਐਕਸੀਡੈਂਟ ਹੋ ਗਿਆ ਸੀ ਜਾਂ ਇੱਕ ਦੋ ਦਿਨਾਂ ਬਾਅਦ ਹੋ ਗਈ ਸੀ, ਪਰ ਹੋਸਪਿਟਲ ਵਾਲਿਆਂ ਨੇ ਡਿਕਲੇਅਰ ਹੀ ਨਹੀਂ ਕੀਤਾ। ਤੁਸੀਂ ਆਪ ਸੋਚੋ, ਇਹ ਗੱਲ ਸੋਚਣ ਵਾਲੀ ਆ। ਦਾੜ੍ਹੀ ਦੇ ਵਾਲ ਤਾਂ ਵਧਣੇ ਚਾਹੀਦੇ ਸੀ ਨਾ, ਪਰੰਤੂ ਦਾੜ੍ਹੀ ਉਨੀ ਦੀ ਉਨੀ ਹੈ। ਇੰਨੇ ਦਸ ਬਾਰਾਂ ਦਿਨ ਬਾਈ ਹੋਸਪਿਟਲ ਵਿੱਚ ਦਾਖਲ ਰਿਹਾ, ਤੇ ਉਹ ਵੀ ਹੁਣ ਸ਼ੇਅਰ ਹੋਸਪਿਟਲ ਵਾਲੇ ਵੀ ਡਿਕਲੇਅਰ ਕਿਉਂ ਕਰਦੇ? ਉਹਨਾਂ ਦੀ ਤਾਂ ਲੱਖਾਂ ਦੀ ਦਿਹਾੜੀ ਪੈਂਦੀ, ਇਹ ਵੀ ਗੱਲ ਹੈ ਨਾ, ਉਹਨਾਂ ਦੇ ਤਾਂ ਪੈਸੇ ਬਣਦੇ ਸੀ। ਉੱਪਰੋਂ ਜਿਹੜਾ ਹੋਸਪਿਟਲ ਦਾ ਨਾਮ ਸੀ ਉਹ ਫ੍ਰੀ ਵਿੱਚ ਮਸ਼ਹੂਰੀਆਂ ਚੱਲ ਰਹੀਆਂ ਸੀ, ਵੱਡੇ ਵੱਡੇ ਨਿਊਜ਼ ਚੈਨਲਾਂ ਉੱਤੇ ਪ੍ਰਮੋਟ ਹੋ ਰਿਹਾ ਸੀ, ਵਰਲਡ ਵਾਈਡ ਮਸ਼ਹੂਰੀ ਹੋ ਰਹੀ ਸੀ, ਉਹ ਵੱਖਰੀ ਸੀ, ਤੇ ਲੱਖਾਂ ਰੁਪਏ ਉੱਧਰੋਂ ਪਰਿਵਾਰ ਤੋਂ ਵਸੂਲ ਰਹੇ ਸੀ। ਯਾਰ ਇਹ ਤਾਂ ਬਹੁਤ ਬਹੁਤ ਜ਼ਿਆਦਾ ਹੀ ਇਹ ਕੰਮ ਖਰਾਬ ਹੋ ਰਿਹਾ ਆ। ਕਿਸੇ ਦੇ ਮਰਨ ਜੰਮਣ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਇੱਥੇ। ਮਰੀਜ਼ ਤਾਂ ਇਹਨਾਂ ਲਈ ਨਾ ਨੋਟਾਂ ਵਾਲੀ ਮਸ਼ੀਨ ਬਣ ਚੁੱਕੇ ਆ। ਵਾਹਿਗੁਰੂ ਕਿਸੇ ਨਾ ਕਿਸੇ ਨੂੰ ਹੁਣ ਯਾਰ ਵਾਹਿਗੁਰੂ ਹੀ ਇਹਨਾਂ ਦਾ ਕਰੂ ਹੱਲ। ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਆ। ਡਾਕਟਰਾਂ ਦੇ ਤਾਂ ਇਹ ਕਾਰਨਾਮੇ ਆ, ਤੇ ਉੱਧਰੋਂ ਆਹ ਦੇਖ ਲਓ ਹੁਣ ਜਿਹੜੇ ਨਵੇਂ ਹੁਣ ਚੋਰੀਆਂ ਕਰਨ ਲੱਗ ਪਏ ਆ, ਚੋਰੀਆਂ ਦਾ ਗਰੋਹ ਘੁੰਮਦਾ। ਯਾਰ ਮੇਲਿਆਂ 'ਚ ਮੰਨਿਆ, ਮੇਲਿਆਂ 'ਚ ਮੰਨਿਆ, ਜਿੱਦਾਂ ਕੋਈ ਹੋਰ ਫੰਕਸ਼ਨ ਹੁੰਦੇ ਉੱਥੇ ਨੋਰਮਲ ਗੱਲਾਂ ਸੀ ਚੋਰੀਆਂ ਕਰਨ ਦੀਆਂ, ਪਰੰਤੂ ਆਹ ਤਾਂ ਦੇਖ ਲਓ ਤੁਸੀਂ ਮੌਕਾ ਕਿਹੜਾ ਦੁੱਖ ਦਾ ਸੁੱਖ ਦਾ। ਇੱਦਾਂ ਦੇ ਵਿੱਚ ਵੀ ਯਾਰ ਕੋਲੇ ਮਾਫੀਆ ਆ ਗਿਆ, ਬਹੁਤ ਵੱਡਾ ਫੇਲੀਅਰ ਆ। ਭਗਵੰਤ ਮਾਨ ਸਰਕਾਰ ਆਪ ਉੱਥੇ ਆਈ ਸੀ, ਪੰਜਾਬ ਪੁਲਿਸ ਵੀ ਇੰਨੀ ਸ਼ਾਮਲ ਸੀ, ਸਾਰੇ ਟੋਟਲ ਫੇਲੀਅਰ ਹੋ ਗਿਆ, ਕਿਸੇ ਨੂੰ ਪਤਾ ਹੀ ਨਹੀਂ ਲੱਗਾ, ਅਗਲੇ ਚੋਰੀਆਂ ਕਰਕੇ ਗਾਂਹ ਹੋ ਗਏ। ਜਾਂ ਦੂਜੇ ਪਾਸੇ ਰਾਜਵੀਰ ਜਵੰਦੇ ਬਾਈ ਦੀ ਦਾੜ੍ਹੀ ਦੇ ਹੁਣ ਵਾਲ ਨਹੀਂ ਜਿੰਨੇ ਇੰਨੇ ਦਿਨਾਂ ਵਿੱਚ ਵਧੇ, ਇਹ ਤੋਂ ਕੀ ਡਿਕਲੇਅਰ ਕਰ ਸਕਦੇ ਆ? ਸ਼ੱਕ ਜਾਂਦਾ ਯਾਰ, ਨੋਰਮਲ ਗੱਲ ਆ ਡਾਕਟਰਾਂ ਨੇ। ਤੇ ਦੂਜੇ ਪਾਸੇ ਵਰਿੰਦਰ ਘੁੰਮਣ ਬਾਈ ਜਿਹੜੇ ਹਸਪੀਟਲ ਦਾਖਲ ਸੀ, ਉਹੀ ਉਹ ਵੀ ਇਸੇ ਕੰਪਨੀ ਦਾ ਹੀ ਸੀ। ਉੱਥੇ ਤਾਂ ਚਲੋ ਯਾਰ ਇਹ ਰਾਜਵੀਰ ਜਵੰਦੇ ਬਾਈ ਦਾ ਇਹ ਬਹਾਨਾ ਲਾਇਆ ਇਹਨਾਂ ਨੇ, ਟਾਈਮ ਤੇ ਲਿਆਂਦੇ ਤੇ ਸ਼ਾਇਦ ਬਚਾਅ ਹੋ ਜਾਂਦਾ, ਪਰੰਤੂ ਉਧਰ ਵਰਿੰਦਰ ਘੁੰਮਣ ਬਾਈ ਨੂੰ ਦੇਖ ਲਓ, ਟਾਈਮ ਤੇ ਖੜਿਆ, ਟਾਈਮ ਤੇ ਖੜਦੇ ਖੜਦੇ ਉਹਨਾਂ ਨੇ ਕੀ ਅੱਜ ਰਿਪੋਰਟ ਕੱਢੀ, ਕਹਿੰਦੇ ਸਰਜਰੀ ਹੋ ਗਈ ਸੀ ਤੇ ਬਾਅਦ ਵਿੱਚ ਕਾਰਡਿਕ ਅਰੈਸਟ ਦੇ ਅਟੈਕ ਆਏ, ਉਹਦੇ ਕਰਕੇ ਉਹਦੇ ਨਾਲ ਇਸ ਤਰ੍ਹਾਂ ਕਾਂਡ ਹੋਇਆ। ਮਤਲਬ ਆਪਣਾ ਪੱਲਾ ਝਾੜ ਦਿੰਦੇ ਆ, ਕਿਸੇ ਨਾ ਕਿਸੇ ਪਾਸਿਓਂ ਨਿਕਲਣ ਦੀ ਕਰਦੇ ਆ ਡਾਕਟਰ, ਪੈਸੇ ਬਣੀ ਜਾਣ ਬਸ ਠੀਕ ਆ। ਹੱਦ ਨਹੀਂ ਹੋ ਗਈ ਯਾਰ। ਉਧਰ ਮਾਂ ਦਾ ਦੇਖ ਲਓ, ਮਾਂ ਮਾਂ ਵੱਲ ਦੇਖ ਕੇ ਚੰਗੇ ਭਲੇ ਆ ਪੱਥਰ ਵੀ ਪਸੀਜ ਜੂਗਾ। ਇੰਨਾ ਬਦਲਾਅ ਜਦੋਂ ਕਰਦਾ ਕੋਈ, ਇਹ ਪਤਾ ਨਹੀਂ ਕਿਹੜੀ ਇਹਨਾਂ ਦੇ ਸਰੀਰ ਵਿੱਚ ਦਿਲ ਨਾਮ ਦੀ ਕੋਈ ਚੀਜ਼ ਹੈ ਵੀ ਜਾਂ ਨਹੀਂ। ਜਿੰਨੇ ਵੀ ਡਾਕਟਰ ਆ ਪੱਥਰ ਦਿਲ ਹੋ ਕੇ ਬਸ ਪੈਸੇ ਕਮਾਈ ਜਾਓ, ਇੱਦਾਂ ਦੀ ਸੋਚ ਦੇ ਨਾਲ ਲੁੱਟੀ ਜਾਂਦੇ ਆ ਰੋਜ਼ ਦੇ ਰੋਜ਼ ਹੀ। ਯਾਰ ਇੱਥੇ ਮੇਰੇ ਰਿਸ਼ਤੇਦਾਰੀ ਵਿੱਚ ਵੀ ਕਈ, ਯਾਰ ਮੈਂ ਹੁਣ ਕੀ ਦੱਸਾਂ ਤੁਹਾਨੂੰ, ਮੇਰੇ ਰਿਸ਼ਤੇਦਾਰੀ ਵਿੱਚ ਵੀ ਕਈ ਐਕਸੀਡੈਂਟ ਹੋਏ ਆ। ਹੁਣ ਇਹ ਵੀ ਸਾ- ਦੱਸ ਸਕਦੇ ਆ, rajvir jawanda ਬਾਈ ਜਿਹੜਾ ਇੰਨੀ ਸਿਕਿਉਰਿਟੀ ਦੇ ਨਾਲ ਘੱਟੋ ਘੱਟ ਲਗਭਗ ਪੰਜ ਲੱਖ ਦਾ ਉਹਨੇ ਸਿਕਿਉਰਿਟੀ ਵਾਲਾ ਆਪਣਾ ਉਹ ਰੱਖਿਆ ਹੋਇਆ ਸੀ ਤਾਮਝਾਮ, ਜਿੱਦਾਂ ਹੈਲਮਟ ਵਗੈਰਾ ਤੇ ਬੋਡੀ ਕਵਰ ਜਿੰਨੇ ਵੀ ਹੁੰਦੇ ਨਾ, ਪੰਜ ਛੇ ਲੱਖ ਦਾ ਖਰੀਦਿਆ ਸੀ। ਤੇ ਇੱਥੇ ਵੀ ਹੁਣ ਸ਼ੰਕਾ ਜ਼ਾਹਰ ਹੁੰਦੀ ਹੈ ਕਿਤੇ ਸਾਜ਼ਿਸ਼ ਦੇ ਨਾਲ ਨਾ ਹੋਇਆ ਹੋਵੇ, ਕਿਉਂਕਿ ਇੰਨਾ ਖਰਚਾ ਕਰਕੇ ਨੋਰਮਲ ਢੱਠੇ ਦੇ ਵਿੱਚ ਵੱਜਿਆ ਸੀ। ਤੇ ਯਾਰ ਮੇਰੀ ਰਿਸ਼ਤੇਦਾਰੀ ਵਿੱਚ ਵੀ ਇੰਨੇ ਐਕਸੀਡੈਂਟ ਹੋਏ ਆ ਔਰ ਢੱਠੇ ਵਿੱਚ ਵੱਜ ਕੇ ਸਪੀਡ ਵੀ ਇੰਨੀ ਕੁ ਸੀ, ਉਹ ਵੀ ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਇਹਨੇ ਹੈਲਮਟ ਤੋਂ, ਤੇ ਉਹਨਾਂ ਦਾ ਫੇਰ ਹੀ ਬਚਾ ਰਿਹਾ। ਪਰੰਤੂ ਰਾਜਵੀਰ ਜਵੰਦੇ ਬਾਈ ਨੇ ਇੰਨੀ ਸਿਕਿਉਰਿਟੀ ਵੀ ਰੱਖੀ ਸੀ, ਇੰਨੇ ਪੈਸੇ ਲਾ ਕੇ ਵੀ ਰੱਖੇ ਸੀ, ਫੇਰ ਵੀ ਇੰਨਾ ਭਿਆਨਕ ਐਕਸੀਡੈਂਟ ਕਿੱਦਾਂ ਹੋ ਸਕਦਾ ਆ? ਬਹੁਤ ਸ਼ੰਕਾ ਦੇ ਸਵਾਲ ਪੈਦਾ ਹੁੰਦੇ ਆ। ਬਾਅਦ ਵਿੱਚ ਤਾਂ ਨਹੀਂ ਕਿਸੇ ਨੇ ਕੋਈ ਸਾਜ਼ਿਸ਼ ਕਰਤੀ, ਇਹ ਵੀ ਸਵਾਲ ਬਣਦੇ ਪਏ ਹਨ। ਡਾਕਟਰਾਂ ਦੀ ਤਾਂ ਚਲੋ ਗੱਲ ਅਲੱਗ ਹੋ ਗਈ, ਡਾਕਟਰਾਂ ਨੇ ਤਾਂ ਚਲੋ ਜਿਹੜਾ ਕਾਰਨਾਮਾ ਕਰਨਾ ਸੀ ਕਰ ਦਿੱਤਾ, ਪੈਸੇ ਵਸੂਲਣੇ ਸੀ ਵਸੂਲ ਲਏ ਹੁਣ। ਤੇ ਦੂਜੇ ਪਾਸੇ ਜਿਹੜੇ ਪਹਿਲੇ ਆ ਉਦੋਂ ਨਾਲ ਨਾਲ ਵੀ ਦੋਸਤ ਅੱਗੇ ਆ ਗਏ, ਸਾਹਮਣੇ ਕਲੀਅਰ ਕਰ ਰਿਹਾ ਜਿਹੜੇ ਉਸ ਵੇਲੇ ਬਾਈਕ ਰਾਈਡਿੰਗ ਕਰ ਰਹੇ ਸੀ, ਬਾਈਕ ਚਲਾ ਰਹੇ ਸੀ, ਕਿਉਂਕਿ ਇਹ ਤਿੰਨ ਚਾਰ ਜਣੇ ਇਕੱਠੇ ਜਾਂਦੇ ਹੁੰਦੇ ਬਾਈਕਾਂ 'ਤੇ, ਤੇ ਉਹਨਾਂ ਵਿੱਚੋਂ ਕਿਸੇ ਨੇ ਵੀ ਨਹੀਂ ਹਲੇ ਤੱਕ ਕੁਝ ਵੀ ਦੱਸਿਆ। ਬਹੁਤ ਜ਼ਿਆਦਾ ਸ਼ੰਕਾ ਦੇ ਸਵਾਲ ਪੈਦਾ ਹੋ ਰਹੇ ਆ। ਵਰਿੰਦਰ ਘੁੰਮਣ ਬਾਈ ਆ ਵੀ ਹੁਣ ਕਰ ਦਿੱਤਾ ਉਹਨਾਂ ਨੇ ਸੰਸਕਾਰ, ਉਹਦਾ ਵੀ ਨਹੀਂ ਕੋਈ ਮਸਲਾ ਹੱਲ ਹੋਇਆ। ਸੀਸੀਟੀਵੀ ਫੁਟੇਜ ਵੀ ਦੇ ਦਿੱਤੀ ਆ ਤੇ ਕਹਿੰਦੇ ਅਸੀਂ ਇਹਦੇ ਵਿੱਚ ਹੁਣ ਕਸੂਰਵਾਰ ਨਹੀਂ ਨੇ, ਸਾਰੇ ਮਤਲਬ ਆਪਣਾ ਪੱਲਾ ਝਾੜ ਗਏ ਆ। ਹੁਣ ਸਭ ਤੋਂ ਵੱਡੀ ਗੱਲ ਇਹ ਆ, ਆ ਜਿਹੜੇ ਹੁਣ ਚੋਰੀਆਂ ਕਰ ਰਹੇ ਆ, ਇਹ ਨਵਾਂ ਹੀ ਮਸਲਾ ਉੱਠ ਗਿਆ। ਹੱਦ ਹੀ ਕਰਤੀ ਯਾਰ, ਰੱਬ ਰੱਬ ਵੀ ਪਤਾ ਨਹੀਂ ਕੀ ਕਿਹੜੇ ਬੰਦਿਆਂ ਨੂੰ ਚੱਕ ਰਿਹਾ, ਜਿਹੜੇ ਇੱਦਾਂ ਦੇ ਬੁਰੇ ਕੰਮ ਕਰਦੇ ਆ ਉਹਨਾਂ ਨੂੰ ਖੁੱਲ੍ਹੀ ਛੂਟ ਆ। ਰੱਬ ਦਾ ਇਨਸਾਫ ਚਲੋ ਦੇਰ ਆ, ਉਹਦੇ ਘਰ ਵਿੱਚ ਦੇਰ ਆ ਅੰਧੇਰ ਨਹੀਂ, ਸਭ ਦਾ ਇਨਸਾਫ ਹੋਊਗਾ। ਗੁਰਬਾਣੀ 'ਚ ਵੀ ਆਉਂਦਾ ਹੈ, ਕਰਮੀ ਆਪੋ ਆਪਣੀ, ਕਈ ਨੇੜੇ ਕਈ ਦੂਰ। ਸਾਰੇ ਕਰਮਾਂ ਦੇ ਹਿਸਾਬ ਕਿਤਾਬ ਇੱਥੇ ਹੀ ਹੋ ਜਾਣੇ ਆ।
ਜੋ ਵੀ ਹੋ ਰਿਹਾ ਨਾ, ਸਭ ਕੁਝ ਇੱਥੇ ਹੀ ਹੋ ਜਾਣਾ। ਬਾਕੀ ਬੱਲੇ ਬੱਲੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਭਗਵੰਤ ਮਾਨ ਸਰਕਾਰ ਤੱਕ ਪਹੁੰਚਾਓ ਜਿਹੜੇ ਇੱਦਾਂ ਦੇ ਕਾਰਨਾਮੇ ਹੋ ਰਹੇ ਆ। ਸੁਸਤ ਪੈ ਚੁੱਕੀ ਹੈ ਸਰਕਾਰ, ਸਰਕਾਰਾਂ ਦੇ ਕੰਨ ਖੁੱਲ੍ਹਣ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ, ਉਹ ਵੀ ਉਹਨਾਂ ਦੀ ਮੌਜੂਦਗੀ ਵਿੱਚ, ਇੰਨੀ ਪੰਜਾਬ ਪੁਲਿਸ ਤੈਨਾਤ ਹੋਣ ਦੇ ਬਾਵਜੂਦ, ਇੰਨੀ ਸਿਕਿਉਰਿਟੀ, ਇੰਨੇ ਵੀ ਆਈ ਪੀ ਬੰਦੇ ਆ ਗਏ ਤੇ ਫਿਰ ਵੀ ਕਿਸੇ ਨੇ ਕੋਈ ਮਸਲਾ ਹੱਲ ਕੀਤਾ। ਉਹਨਾਂ ਦੇ ਵਿੱਚੋਂ ਵੀ ਸ਼ਾਇਦ ਕਈਆਂ ਦੇ ਚੋਰੀ ਹੋਵੇ। ਬਾਕੀ ਹੁਣ ਲੋਕੀ ਕਮੈਂਟਾਂ ਵਿੱਚ ਇਹ ਵੀ ਦਾਅਵਾ ਕਰ ਰਹੇ ਆ, ਪੰਜਾਬ ਪੁਲਿਸ ਦੇ ਗਰੋਹ ਨਾਲ ਇਹ ਮਾਫੀਆ ਨਾਲ ਰਲੀ ਹੋਈ ਵੀ ਹੋ ਸਕਦੀ ਹੈ, ਕਮਿਸ਼ਨ ਨਾ ਰੱਖੇ ਹੋਣ। ਬਹੁਤ ਜ਼ਿਆਦਾ ਸ਼ੰਕਾ ਦੇ ਸਵਾਲ ਪੈਦਾ ਹੋ ਰਹੇ ਆ। ਪਤਾ ਨਹੀਂ ਹੁਣ ਕੌਣ ਸੱਚਾ ਹੈ, ਕੌਣ ਝੂਠਾ, ਰੱਬ ਹੀ ਜਾਣਦਾ ਹੈ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸੇ ਹੋਰ ਤਰ੍ਹਾਂ ਦੀਆਂ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲਈ Punjabi Breaking News Kisan channel ਨਾਲ ਜੁੜੇ ਰਹੋ। ਮੈਂ ਤੁਹਾਡਾ ਦੋਸਤ ਈਸ਼ਰ ਸਿੰਘ, ਧੰਨਵਾਦ।